ਵੀ ਇੱਕ ਬਿਨਾਂ ਨੰਬਰੀ ਮੋਟਰਸਾਈਕਲ ਪਰ ਚਾਰ ਨੌਜਵਾਨਾਂ ਨੇ ਉਸ ਨੂੰ ਤੇਜ਼ਧਾਰ ਹਥਿਆਰ ਦਾਅ ਦਿਖਾ ਕੇ ਰੋਕ ਕੇ, ਡਰਾ ਧਮਕਾ ਕੇ ਉਸ ਦਾ ਪਿੱਠੂ ਬੈਗ ਖੋਹ ਲਿਆ, ਜਿਸ ਪਰ ਉਸ ਦੇ ਬਿਆਨ ਪਰ ਬਸੀ ਪਠਾਣਾ police ਨੇ ਮੁਕੱਦਮਾ ਦਰਜ ਕੀਤਾ ਸੀ ਤੇ ਤਫਤੀਸ਼ ਸ਼ੁਰੂ ਕੀਤੀ ਸੀ। ਤੇ ਜੀ ਕੱਲ ਇਹ ਅਮ, police ਦੇ ਨਾਲ ਸ਼ਨਾਖਤ ਕਰਕੇ ਰਿਕਵਰੀ ਕਰਾਉਣ ਗਏ ਸੀ ਮੁਕੱਦਮੇ ਦੀ। ਜਦੋਂ ਇਹਨਾਂ ਨੂੰ ਅਰੈਸਟ ਕੀਤਾ ਗਿਆ ਤਾਂ ਇਹ ਇੱਕ ਬੇਬਾਦ ਘਰ ਦੀ ਛੱਤ ਤੇ ਲੈ ਗਏ ਸੀ police ਨੂੰ, ਜਿੱਥੋਂ ਚਾਰ ਦੋਸ਼ੀਆਂ ਨੇ ਛਾਲਾਂ ਮਾਰਤੀਆਂ ਸੀ, ਭੱਜਣ ਦੀ ਕੋਸ਼ਿਸ਼ ਕੀਤੀ ਸੀ, ਜਿਸ ਕਰਕੇ ਉਹਨਾਂ ਦੇ ਕੁਝ ਪੈਰਾਂ ਦੇ ਸੱਟਾਂ ਲੱਗੀਆਂ। ਦੋਸ਼ੀਆਂ ਪਾਸੋਂ ਇਸ ਮੁਕੱਦਮਾ ਵਿੱਚ ਵਰਤਿਆ ਗਿਆ ਤੇਜ਼ਧਾਰ ਹਥਿਆਰ ਦਾਅ ਲੋਹਾ ਬਰਾਮਦ ਕੀਤਾ ਗਿਆ ਤੇ ਨਗਦੀ ਪੱਚੀ ਹਜ਼ਾਰ ਬਰਾਮਦ ਕੀਤੀ ਗਈ ਤੇ ਹੋਰ ਸਾਰਾ ਸਮਾਨ ਬਰਾਮਦ ਕੀਤਾ ਗਿਆ। ਅਜੇ ਮਿਤੀ ਵੀਹ ਅੱਠ ਪੱਚੀ ਨੂੰ ਸੰਦੀਪ ਸਿੰਘ ਵਾਸੀ ਰਾਜਸਥਾਨ, ਜੋ ਮੋਰਿੰਡਾ ਵਿਖੇ ਇੱਕ ਫਾਈਨਾਂਸ ਕੰਪਨੀ ਦਾ ਕਰਮਚਾਰੀ ਹੈ ਤੇ ਬਸੀ ਏਰੀਆ, ਫਤਿਹਗੜ੍ਹ ਸਾਹਿਬ ਏਰੀਆ ਵਿੱਚੋਂ ਰਿਕਵਰੀ ਦਾ ਕੰਮ ਕਰਦਾ ਹੈ, ਉਸਨੇ ਬਸੀ ਪਠਾਣਾ police ਨੂੰ ਸੂਚਨਾ ਦਿੱਤੀ ਸੀ ਕਿ ਉਹ ਆਪਣੇ ਰਿਕਵਰੀ ਦੇ ਕਰੀਬ ਬਿਆਸੀ ਹਜ਼ਾਰ ਰੁਪਈਆ ਇਕੱਠਾ ਕਰਕੇ ਮੋਰਿੰਡੇ ਨੂੰ ਜਾ ਰਿਹਾ ਸੀ। ਇਹ ਪੈਸੇ ਉਸਨੇ ਆਪਣੇ ਪਿੱਠੂ ਬੈਗ ਵਿੱਚ ਪਾਏ ਹੋਏ ਸਨ, ਜਿਸ ਵਿੱਚ ਉਸਦਾ ਆਈ ਟੈਗ ਆਈਪੈਡ ਵਗੈਰਾ ਹੋਰ ਸਮਾਨ ਵੀ ਕਾਫੀ ਸੀ। ਤੋ ਇਸ ਵਿੱਚ ਉਸੇ ਦੌਰਾਨ ਰਸਤੇ ਵਿੱਚ ਵੀ ਇੱਕ ਬਿਨਾਂ ਨੰਬਰੀ ਮੋਟਰਸਾਈਕਲ ਪਰ ਚਾਰ ਨੌਜਵਾਨਾਂ ਨੇ ਉਸ ਨੂੰ ਤੇਜ਼ਧਾਰ ਹਥਿਆਰ ਦਾਅ ਦਿਖਾ ਕੇ ਰੋਕ ਕੇ, ਡਰਾ ਧਮਕਾ ਕੇ ਉਸ ਦਾ ਪਿੱਠੂ ਬੈਗ ਖੋਹ ਲਿਆ, ਜਿਸ ਪਰ ਉਸ ਦੇ ਬਿਆਨ ਪਰ ਬਸੀ ਪਠਾਣਾ police ਨੇ ਮੁਕੱਦਮਾ ਦਰਜ ਕੀਤਾ ਸੀ ਤੇ ਤਫਤੀਸ਼ ਸ਼ੁਰੂ ਕੀਤੀ ਸੀ। ਮਾਨਯੋਗ ਐਸਐਸਪੀ ਫਤਿਹਗੜ੍ਹ ਸਾਹਿਬ ਸ਼੍ਰੀ ਸ਼ੁਭਮ ਅਗਰਵਾਲ ਜੀ ਦੀਆਂ ਹਦਾਇਤਾਂ ਮੁਤਾਬਕ ਇਸ ਮਾਮਲੇ ਦੀ ਪੂਰੀ ਬਰੀਕੀ ਨਾਲ ਜਾਂਚ ਕੀਤੀ ਗਈ ਅਤੇ ਕੱਲ ਬਸੀ ਪਠਾਣਾ police ਦੀ ਟੀਮ ਨੇ ਇਹਨਾਂ ਦੋਸ਼ੀਆਂ ਨੂੰ, ਪੰਜ ਦੋਸ਼ੀਆਂ ਨੂੰ ਨਾਮਜ਼ਦ ਕਰਕੇ ਇਸ ਮੁਕੱਦਮਾ ਵਿੱਚ ਗ੍ਰਿਫਤਾਰ ਕੀਤਾ ਸੀ, ਜਿਨ੍ਹਾਂ ਨੂੰ ਅੱਜ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਗਿਆ ਤੇ ਉਹਨਾਂ ਦਾ police ਰਿਮਾਂਡ ਹਾਸਲ ਕੀਤਾ ਗਿਆ। ਉਸ ਅ, ਉਸ police ਰਿਮਾਂਡ ਵਿੱਚ ਦੋਸ਼ੀਆਂ ਪਾਸੋਂ ਇਸ ਮੁਕੱਦਮਾ ਵਿੱਚ ਵਰਤਿਆ ਗਿਆ ਤੇਜ਼ਧਾਰ ਹਥਿਆਰ ਦਾਅ ਲੋਹਾ ਬਰਾਮਦ ਕੀਤਾ ਗਿਆ ਤੇ ਨਗਦੀ ਪੱਚੀ ਹਜ਼ਾਰ ਬਰਾਮਦ ਕੀਤੀ ਗਈ ਤੇ ਹੋਰ ਸਾਰਾ ਸਮਾਨ ਬਰਾਮਦ ਕੀਤਾ ਗਿਆ।
ਕੀ ਕੀ ਨਾਮ ਹੈ? ਮੋਟਰਸਾਈਕਲ?
ਹਾਂਜੀ, ਇਸ ਮੁਕੱਦਮਾ ਵਿੱਚ ਵਰਤਿਆ ਹੋਇਆ ਮੋਟਰਸਾਈਕਲ ਅ, ਵੀ ਬਰਾਮਦ ਕਰ ਲਿਆ ਗਿਆ।
ਕੀ ਨਾਮ?
ਦੋਸ਼ੀਆਂ ਦੇ ਕੀ ਕੀ ਨਾਮ ਹੈ ਸਰ?
ਹਾਂਜੀ, ਦੋਸ਼ੀ ਅ, ਵਿਜੇ, ਮਨਿੰਦਰ, ਸ਼- ਸ਼ਰਨਜੀਤ, ਹਰਦੀਪ ਤੇ ਰਜਨੀਸ਼, ਇਹ ਬਸੀ ਪਠਾਣਾ ਦੇ ਰਹਿਣ ਵਾਲੇ ਨੇ ਜੀ।
ਪਹਿਲਾਂ ਵੀ ਕੋਈ ਮੁਕੱਦਮਾ ਚੱਲਦੇ ਦੋਸ਼ੀ?
ਹਾਂਜੀ, ਇਹਨਾਂ ਤੋਂ ਦੋ ਦੋਸ਼ੀਆਂ ਦੇ ਉੱਤੇ ਚੋਰੀ ਦਾ ਮੁਕੱਦਮਾ ਦਰਜ।
ਕਿ ਫਿਰ ਇਹਨਾਂ ਨੇ ਭੱਜਣ ਦੀ ਕੋਸ਼ਿਸ਼ ਵੀ ਕੀਤੀ, police ਹਿਰਾਸਤ ਵਿੱਚ ਕਿਸ ਤਰ੍ਹਾਂ?
ਤੇ ਜੀ ਕੱਲ ਇਹ ਅ, police ਦੇ ਨਾਲ ਸ਼ਨਾਖਤ ਕਰਕੇ ਰਿਕਵਰੀ ਕਰਾਉਣ ਗਏ ਸੀ ਮੁਕੱਦਮੇ ਦੀ। ਜਦੋਂ ਇਹਨਾਂ ਨੂੰ ਅਰੈਸਟ ਕੀਤਾ ਗਿਆ ਤਾਂ ਇਹ ਇੱਕ ਬੇਬਾਦ ਘਰ ਦੀ ਛੱਤ ਤੇ ਲੈ ਗਏ ਸੀ ਪੁਲਿਸ ਨੂੰ, ਜਿੱਥੋਂ ਚਾਰ ਦੋਸ਼ੀਆਂ ਨੇ ਛਾਲਾਂ ਮਾਰਤੀਆਂ ਸੀ, ਭੱਜਣ ਦੀ ਕੋਸ਼ਿਸ਼ ਕੀਤੀ ਸੀ, ਜਿਸ ਕਰਕੇ ਉਹਨਾਂ ਦੇ ਕੁਝ ਪੈਰਾਂ ਦੇ ਸੱਟਾਂ ਲੱਗੀਆਂ ਸੀ।
ਟੋਟਲ ਕਿੰਨੇ ਅਰੈਸਟ ਕੀਤੇ ਗਏ ਨੇ ਜੀ?
ਪੰਜ ਦੋਸ਼ੀ ਅਰੈਸਟ ਕੀਤੇ ਗਏ ਸੀ। ਵੀ ਇੱਕ ਬਿਨਾਂ ਨੰਬਰੀ ਮੋਟਰਸਾਈਕਲ ਪਰ ਚਾਰ ਨੌਜਵਾਨਾਂ ਨੇ ਉਸ ਨੂੰ ਤੇਜ਼ਧਾਰ ਹਥਿਆਰ ਦਾਅ ਦਿਖਾ ਕੇ ਰੋਕ ਕੇ, ਡਰਾ ਧਮਕਾ ਕੇ ਉਸ ਦਾ ਪਿੱਠੂ ਬੈਗ ਖੋਹ ਲਿਆ, ਜਿਸ ਪਰ ਉਸ ਦੇ ਬਿਆਨ ਪਰ ਬਸੀ ਪਠਾਣਾ ਪੁਲਿਸ ਨੇ ਮੁਕੱਦਮਾ ਦਰਜ ਕੀਤਾ ਸੀ ਤੇ ਤਫਤੀਸ਼ ਸ਼ੁਰੂ ਕੀਤੀ ਸੀ। ਤੇ ਜੀ ਕੱਲ ਇਹ ਅਹ, ਪੁਲਿਸ ਦੇ ਨਾਲ ਸ਼ਨਾਖਤ ਕਰਕੇ ਰਿਕਵਰੀ ਕਰਾਉਣ ਗਏ ਸੀ ਮੁਕੱਦਮੇ ਦੀ। ਜਦੋਂ ਇਹਨਾਂ ਨੂੰ ਅਰੈਸਟ ਕੀਤਾ ਗਿਆ ਤਾਂ ਇਹ ਇੱਕ ਬੇਬਾਦ ਘਰ ਦੀ ਛੱਤ ਤੇ ਲੈ ਗਏ ਸੀ ਪੁਲਿਸ ਨੂੰ, ਜਿੱਥੋਂ ਚਾਰ ਦੋਸ਼ੀਆਂ ਨੇ ਛਾਲਾਂ ਮਾਰਤੀਆਂ ਸੀ, ਭੱਜਣ ਦੀ ਕੋਸ਼ਿਸ਼ ਕੀਤੀ ਸੀ, ਜਿਸ ਕਰਕੇ ਉਹਨਾਂ ਦੇ ਕੁਝ ਪੈਰਾਂ ਦੇ ਸੱਟਾਂ ਲੱਗੀਆਂ। ਦੋਸ਼ੀਆਂ ਪਾਸੋਂ ਇਸ ਮੁਕੱਦਮਾ ਵਿੱਚ ਵਰਤਿਆ ਗਿਆ ਤੇਜ਼ਧਾਰ ਹਥਿਆਰ ਦਾਅ ਲੋਹਾ ਬਰਾਮਦ ਕੀਤਾ ਗਿਆ ਤੇ ਨਗਦੀ ਪੱਚੀ ਹਜ਼ਾਰ ਬਰਾਮਦ ਕੀਤੀ ਗਈ ਤੇ ਹੋਰ ਸਾਰਾ ਸਮਾਨ ਬਰਾਮਦ ਕੀਤਾ ਗਿਆ। ਅਜੇ ਮਿਤੀ ਵੀਹ ਅੱਠ ਪੱਚੀ ਨੂੰ ਸੰਦੀਪ ਸਿੰਘ ਵਾਸੀ ਰਾਜਸਥਾਨ, ਜੋ ਮੋਰਿੰਡਾ ਵਿਖੇ ਇੱਕ ਫਾਈਨਾਂਸ ਕੰਪਨੀ ਦਾ ਕਰਮਚਾਰੀ ਹੈ ਤੇ ਬੱਸੀ ਏਰੀਆ ਫਤਿਹਗੜ੍ਹ ਸਾਹਿਬ ਏਰੀਆ ਵਿੱਚੋਂ ਰਿਕਵਰੀ ਦਾ ਕੰਮ ਕਰਦਾ ਹੈ, ਉਸਨੇ ਬਸੀ ਪਠਾਣਾ ਪੁਲਿਸ ਨੂੰ ਸੂਚਨਾ ਦਿੱਤੀ ਸੀ ਕਿ ਉਹ ਆਪਣੇ ਰਿਕਵਰੀ ਦੇ ਕਰੀਬ ਬਿਆਸੀ ਹਜ਼ਾਰ ਰੁਪਈਆ ਇਕੱਠਾ ਕਰਕੇ ਮੋਰਿੰਡੇ ਨੂੰ ਜਾ ਰਿਹਾ ਸੀ। ਇਹ ਪੈਸੇ ਉਸਨੇ ਆਪਣੇ ਪਿੱਠੂ ਬੈਗ ਵਿੱਚ ਪਾਏ ਹੋਏ ਸਨ, ਜਿਸ ਵਿੱਚ ਉਸਦਾ ਆਈ ਟੈਬ ਆਈਪੈਡ ਵਗੈਰਾ ਹੋਰ ਸਮਾਨ ਵੀ ਕਾਫੀ ਸੀ। ਤੋ ਇਸ ਵਿੱਚ ਉਸੇ ਦੌਰਾਨ ਰਸਤੇ ਵਿੱਚ ਵੀ ਇੱਕ ਬਿਨਾਂ ਨੰਬਰੀ ਮੋਟਰਸਾਈਕਲ ਪਰ ਚਾਰ ਨੌਜਵਾਨਾਂ ਨੇ ਉਸ ਨੂੰ ਤੇਜ਼ਧਾਰ ਹਥਿਆਰ ਦਾਅ ਦਿਖਾ ਕੇ ਰੋਕ ਕੇ, ਡਰਾ ਧਮਕਾ ਕੇ ਉਸ ਦਾ ਪਿੱਠੂ ਬੈਗ ਖੋਹ ਲਿਆ, ਜਿਸ ਪਰ ਉਸ ਦੇ ਬਿਆਨ ਪਰ ਬਸੀ ਪਠਾਣਾ ਪੁਲਿਸ ਨੇ ਮੁਕੱਦਮਾ ਦਰਜ ਕੀਤਾ ਸੀ ਤੇ ਤਫਤੀਸ਼ ਸ਼ੁਰੂ ਕੀਤੀ ਸੀ। ਮਾਨਯੋਗ ਐਸਐਸਪੀ ਫਤਿਹਗੜ੍ਹ ਸਾਹਿਬ ਸ਼੍ਰੀ ਸ਼ੁਭਮ ਅਗਰਵਾਲ ਜੀ ਦੀਆਂ ਹਦਾਇਤਾਂ ਮੁਤਾਬਕ ਇਸ ਮਾਮਲੇ ਦੀ ਪੂਰੀ ਬਰੀਕੀ ਨਾਲ ਜਾਂਚ ਕੀਤੀ ਗਈ ਅਤੇ ਕੱਲ ਬਸੀ ਪਠਾਣਾ ਪੁਲਿਸ ਦੀ ਟੀਮ ਨੇ ਇਹਨਾਂ ਦੋਸ਼ੀਆਂ ਨੂੰ, ਪੰਜ ਦੋਸ਼ੀਆਂ ਨੂੰ ਨਾਮਜ਼ਦ ਕਰਕੇ ਇਸ ਮੁਕੱਦਮਾ ਵਿੱਚ ਗ੍ਰਿਫਤਾਰ ਕੀਤਾ ਸੀ, ਜਿਨ੍ਹਾਂ ਨੂੰ ਅੱਜ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਗਿਆ ਤੇ ਉਹਨਾਂ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਗਿਆ। ਉਸ ਅ, ਉਸ ਪੁਲਿਸ ਰਿਮਾਂਡ ਵਿੱਚ ਦੋਸ਼ੀਆਂ ਪਾਸੋਂ ਇਸ ਮੁਕੱਦਮਾ ਵਿੱਚ ਵਰਤਿਆ ਗਿਆ ਤੇਜ਼ਧਾਰ ਹਥਿਆਰ ਦਾਅ ਲੋਹਾ ਬਰਾਮਦ ਕੀਤਾ ਗਿਆ ਤੇ ਨਗਦੀ ਪੱਚੀ ਹਜ਼ਾਰ ਬਰਾਮਦ ਕੀਤੀ ਗਈ ਤੇ ਹੋਰ ਸਾਰਾ ਸਮਾਨ ਬਰਾਮਦ ਕੀਤਾ ਗਿਆ।
ਕੀ ਕੀ ਨਾਮ ਹੈ? ਮੋਟਰਸਾਈਕਲ?
ਹਾਂਜੀ, ਇਸ ਮੁਕੱਦਮਾ ਵਿੱਚ ਵਰਤਿਆ ਹੋਇਆ ਮੋਟਰਸਾਈਕਲ ਅ, ਵੀ ਬਰਾਮਦ ਕਰ ਲਿਆ ਗਿਆ।
ਕੀ ਨਾਮ?
ਦੋਸ਼ੀਆਂ ਦੇ ਕੀ ਕੀ ਨਾਮ ਹੈ ਸਰ?
ਹਾਂਜੀ, ਦੋਸ਼ੀ ਅ, ਵਿਜੇ, ਮਨਿੰਦਰ, ਸ਼- ਸ਼ਰਨਜੀਤ, ਹਰਦੀਪ ਤੇ ਰਜਨੀਸ਼, ਇਹ ਬਸੀ ਪਠਾਣਾ ਦੇ ਰਹਿਣ ਵਾਲੇ ਨੇ ਜੀ।
ਪਹਿਲਾਂ ਵੀ ਕੋਈ ਮੁਕੱਦਮਾ ਚੱਲਦੇ ਦੋਸ਼ੀ?
ਹਾਂਜੀ, ਇਹਨਾਂ ਤੋਂ ਦੋ ਦੋਸ਼ੀਆਂ ਦੇ ਉੱਤੇ ਚੋਰੀ ਦਾ ਮੁਕੱਦਮਾ ਦਰਜ।
ਕਿ ਫਿਰ ਇਹਨਾਂ ਨੇ ਭੱਜਣ ਦੀ ਕੋਸ਼ਿਸ਼ ਵੀ ਕੀਤੀ, police ਹਿਰਾਸਤ ਵਿੱਚ ਕਿਸ ਤਰ੍ਹਾਂ?
ਤੇ ਜੀ ਕੱਲ ਇਹ ਅਹ, police ਦੇ ਨਾਲ ਸ਼ਨਾਖਤ ਕਰਕੇ ਰਿਕਵਰੀ ਕਰਾਉਣ ਗਏ ਸੀ ਮੁਕੱਦਮੇ ਦੀ। ਜਦੋਂ ਇਹਨਾਂ ਨੂੰ ਅਰੈਸਟ ਕੀਤਾ ਗਿਆ ਤਾਂ ਇਹ ਇੱਕ ਬੇਬਾਦ ਘਰ ਦੀ ਛੱਤ ਤੇ ਲੈ ਗਏ ਸੀ police ਨੂੰ, ਜਿੱਥੋਂ ਚਾਰ ਦੋਸ਼ੀਆਂ ਨੇ ਛਾਲਾਂ ਮਾਰਤੀਆਂ ਸੀ, ਭੱਜਣ ਦੀ ਕੋਸ਼ਿਸ਼ ਕੀਤੀ ਸੀ, ਜਿਸ ਕਰਕੇ ਉਹਨਾਂ ਦੇ ਕੁਝ ਪੈਰਾਂ ਦੇ ਸੱਟਾਂ ਲੱਗੀਆਂ ਸੀ।
ਟੋਟਲ ਕਿੰਨੇ ਅਰੈਸਟ ਕੀਤੇ ਗਏ ਨੇ ਜੀ?
ਪੰਜ ਦੋਸ਼ੀ ਅਰੈਸਟ ਕੀਤੇ ਗਏ ਸੀ।